ਮੈਂ ਥੋੜੀ ਥੋੜੀ ਸਜ਼ਾ ਹੋਈ, ਮੈਂ ਭੁਗਤਣ ਲਈ ਤਿਆਰ ਹਾਂ।
ਠੀਕ ਤੇਰੇ ਲਈ ਨਾਲ ਭਾਜੀ ਪਿਆ ਤੇਰੇ ਕਰਕੇ।
ਮਾਫੀ ਮੰਗਦਾ। ਮੈਂ ਇੱਕ ਪੋਸਟ ਪਾਈ ਸੀ ਜਿਹਦੇ
ਸਿਰਫ ਉਹਨਾਂ ਦੇ ਮੂੰਹ ਨੂੰ ਅਸੀਂ।
ਠੀਕ ਹੈ ਨਾ?
ਇੱਕ ਗੱਲ ਹੋਰ ਮੈਂ ਕਹਿਣੀ ਚਾਹਣਾ।
ਉਹਦੀ ਮਾਫੀ ਮੰਗਦਾ, ਜੋ ਵੀ ਮੈਨੂੰ ਸੇਵਾ ਲਾਈ ਆ।
ਬਾਣੀ ਦਾ ਫਰਮਾਨ ਹੈ, ਸਭੇ ਸਾਂਝੀ ਬਾਲ ਸਦਾਇਨ, ਕੋਇ ਨਾ ਦਿਸੈ ਬਾਹਰਾ ਜੀਉ, ਏਕ ਪਿਤਾ ਏਕਸ ਕੇ ਹਮ ਬਾਰਕ।
ਮਾਫੀ ਹੱਥ ਜੋੜ ਕੇ ਮਾਫੀ ਮੰਗਦਾ ਕਿ ਅੱਜ ਤੋਂ ਬਾਅਦ
ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਪਰ ਪਿਛੋਕੜ, ਜੜ, ਰੂਟ ਸਭ ਦੀ ਉਹ ਨਿਰੰਕਾਰ, ਉਹ ਅਕਾਲ ਪੁਰਖ, ਉਹ ਹਰੀ, ਉਹ ਨਰਾਇਣ, ਉਹ ਪ੍ਰਭੂ, ਉਹ ਠਾਕੁਰ ਇੱਕੋ ਹੀ ਹੈ।
ਭਾਈਚਾਰੇ ਨੇ ਮੇਰਾ ਜੋ ਵੀ ਮੇਰਾ ਮੇਰੇ ਤੇ ਸ਼ਰਧਾ ਦਿੱਤੀ, ਮੈਂ ਸਾਰਿਆਂ ਦਾ ਬਹੁਤ ਧੰਨਵਾਦ।
ਇਹ ਮਨੁੱਖਤਾ ਨੇ ਪਾੜੇ ਪਾ ਪਾ ਕੇ ਧਰਮ ਨੂੰ ਦੀ ਪਰਿਭਾਸ਼ਾ ਬਦਲ ਦਿੱਤੀ। ਧਰਮ ਨਹੀਂ ਮਾੜਾ ਕੋਈ ਵੀ, ਧਰਮ ਦੇ ਵਿੱਚ ਬੰਦੇ ਹਰੇਕ ਧਰਮ ਵਿੱਚ ਮਾੜੇ ਹੁੰਦੇ ਨੇ। ਜਿਹੜਾ ਅੱਜ ਵਾਕਿਆ ਹੈ ਗੜ੍ਹਸ਼ੰਕਰ ਦੇ ਥਾਣੇ ਵਿੱਚ ਹੋਇਆ ਕਿ ਸੈਂਡੀ ਭੱਜਲਾਂ ਵਾਲੇ ਨੇ ਆਪਣੇ ਇਹ ਗਰੁੱਪ ਦੇ ਉੱਤੇ, ਫੇਸਬੁੱਕ ਦੇ ਉੱਤੇ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਇੱਕ ਜਿਹੜੀ ਹੈ ਸ਼ਰਾਧਾ ਤੇ ਗਊ ਮਾਤਾ ਨੂੰ ਟਾਰਗੇਟ ਕਰਕੇ ਇੱਕ ਪੋਸਟ ਪਾਈ ਸੀ, ਜਿਹਦੇ ਨਾਲ ਸਾਡੇ ਸਨਾਤਨੀ ਵੀਰ ਸਾਰੇ ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ ਸੀ, ਜਿਹਦਾ ਰੋਹ ਅੱਜ ਉਹਨਾਂ ਨੇ ਪ੍ਰਗਟ ਕੀਤਾ। ਗੜ੍ਹਸ਼ੰਕਰ ਵਿੱਚ ਦਰਖਾਸਤ ਦੇ ਕੇ FIR ਦੀ ਮੰਗ ਕਰ ਰਹੇ ਸਨ। ਸੋ ਮੌਕੇ ਤੇ ਸੈਂਡੀ ਭੱਜਲਾਂ ਵਾਲੇ ਵੱਲੋਂ ਸ੍ਰੀ ਖੁਰਾਲਗੜ੍ਹ ਤਪਸਥਾਨ ਵਿਖੇ ਫਰਿਆਦ ਲਾਈ ਗਈ, ਬੇਨਤੀ ਕੀਤੀ ਗਈ, ਜਿਹਦੇ ਕਾਰਨ ਅਸੀਂ ਇੱਥੇ ਅੱਜ ਤੁਹਾਡੇ ਵਿਚਕਾਰ ਖੜ੍ਹੇ ਹਾਂ। ਸੋ ਮੈਂ ਤਾਂ ਇਹ ਸਮਝਦਾ ਕਿ ਜੇਕਰ ਬੰਦਾ ਕੋਈ ਧਰਮ ਨੂੰ ਟਿੱਪਣੀ ਜਾਣਬੁੱਝ ਕੇ ਕਰਦਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਹੀ ਮਨੁੱਖਤਾ ਹੈ। ਜੇਕਰ ਵਾਰ-ਵਾਰ ਨਹੀਂ ਵਾਰ-ਵਾਰ ਗਲਤੀ ਕਰਦਾ, ਫਿਰ ਤੇ ਕਾਨੂੰਨੀ ਕਾਰਵਾਈ ਜਿਹੜੀ ਉਹ ਬਣਦੀ ਹੈ। ਪਰ ਅੱਜ ਸਨਾਤਨੀ ਵੀਰਾਂ ਨੇ ਦਰਿਆ ਦਿਲ ਦਿਖਾਉਂਦੇ ਹੋਏ ਇਸ ਦੀ ਗਲਤੀ ਨੂੰ ਮਾਫ ਕੀਤਾ ਹੈ। ਔਰ
ਮਾਫੀ ਮੰਗਦਾ। ਮੈਂ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਮੇਰੇ ਕੋਲ ਧਰਮ ਦਾ ਨਿਰਾਦਰ ਹੋ ਗਿਆ ਸੀਗਾ ਤੇ ਮੈਂ ਉਹਦੀ ਮਾਫੀ ਮੰਗਦਾ। ਜੋ ਵੀ ਮੈਨੂੰ ਸੇਵਾ ਲਾਈ ਆ, ਮੈਂ ਆਪਣੇ ਤਨੋਂ ਮਨੋਂ ਸੇਵਾ ਨਿਭਾਉਣ ਲਈ ਤਿਆਰ ਹਾਂ। ਹਾਂਜੀ, ਉਹ ਸਾਰਿਆਂ ਤੋਂ ਮਾਫੀ, ਹੱਥ ਜੋੜ ਕੇ ਮਾਫੀ ਮੰਗਦਾ ਕਿ ਅੱਜ ਤੋਂ ਬਾਅਦ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਹੁੰਦੀ। ਮੇਰਾ ਭਾਈਚਾਰੇ ਨੇ ਮੇਰਾ ਬਹੁਤ ਜੋ ਵੀ ਮੇਰਾ।
ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਪਰ ਪਿਛੋਕੜ, ਜੜ, ਰੂਟ ਸਭ ਦੀ ਉਹ ਨਿਰੰਕਾਰ, ਉਹ ਅਕਾਲ ਪੁਰਖ, ਉਹ ਹਰੀ, ਉਹ ਨਰਾਇਣ, ਉਹ ਪ੍ਰਭੂ, ਉਹ ਠਾਕੁਰ ਇੱਕੋ ਹੀ ਹੈ। ਇਹ ਮਨੁੱਖਤਾ ਨੇ ਪਾੜੇ ਪਾ ਪਾ ਕੇ ਧਰਮ ਨੂੰ ਦੀ ਪਰਿਭਾਸ਼ਾ ਬਦਲ ਦਿੱਤੀ। ਧਰਮ ਨਹੀਂ ਮਾੜਾ ਕੋਈ ਵੀ, ਧਰਮ ਦੇ ਵਿੱਚ ਬੰਦੇ ਹਰੇਕ ਧਰਮ ਵਿੱਚ ਮਾੜੇ ਹੁੰਦੇ ਨੇ। ਜਿਹੜਾ ਅੱਜ ਵਾਕਿਆ ਹੈ ਗੜ੍ਹਸ਼ੰਕਰ ਦੇ ਥਾਣੇ ਵਿੱਚ ਹੋਇਆ ਕਿ ਸੈਂਡੀ ਭੱਜਲਾਂ ਵਾਲੇ ਨੇ ਆਪਣੇ ਇਹ ਗਰੁੱਪ ਦੇ ਉੱਤੇ, ਫੇਸਬੁੱਕ ਦੇ ਉੱਤੇ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਇੱਕ ਜਿਹੜੀ ਹੈ ਸ਼ਰਾਧਾ ਤੇ ਗਊ ਮਾਤਾ ਨੂੰ ਟਾਰਗੇਟ ਕਰਕੇ ਇੱਕ ਪੋਸਟ ਪਾਈ ਸੀ, ਜਿਹਦੇ ਨਾਲ ਸਾਡੇ ਸਨਾਤਨੀ ਵੀਰ ਸਾਰੇ ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ ਸੀ, ਜਿਹਦਾ ਰੋਹ ਅੱਜ ਉਹਨਾਂ ਨੇ ਪ੍ਰਗਟ ਕੀਤਾ। ਗੜ੍ਹਸ਼ੰਕਰ ਵਿੱਚ ਦਰਖਾਸਤ ਦੇ ਕੇ FIR ਦੀ ਮੰਗ ਕਰ ਰਹੇ ਸਨ। ਸੋ ਮੌਕੇ ਤੇ ਸੈਂਡੀ ਭੱਜਲਾਂ ਵਾਲੇ ਵੱਲੋਂ ਸ੍ਰੀ ਖੁਰਾਲਗੜ੍ਹ ਤਪਸਥਾਨ ਵਿਖੇ ਫਰਿਆਦ ਲਾਈ ਗਈ, ਬੇਨਤੀ ਕੀਤੀ ਗਈ, ਜਿਹਦੇ ਕਾਰਨ ਅਸੀਂ ਇੱਥੇ ਅੱਜ ਤੁਹਾਡੇ ਵਿਚਕਾਰ ਖੜ੍ਹੇ ਹਾਂ। ਸੋ ਮੈਂ ਤਾਂ ਇਹ ਸਮਝਦਾ ਕਿ ਜੇਕਰ ਬੰਦਾ ਕੋਈ ਧਰਮ ਨੂੰ ਟਿੱਪਣੀ ਜਾਣਬੁੱਝ ਕੇ ਕਰਦਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਹੀ ਮਨੁੱਖਤਾ ਹੈ। ਜੇਕਰ ਬਾਰ-ਬਾਰ ਨਹੀਂ ਬਾਰ-ਬਾਰ ਗਲਤੀ ਕਰਦਾ, ਫਿਰ ਤੇ ਕਾਨੂੰਨੀ ਕਾਰਵਾਈ ਜਿਹੜੀ ਉਹ ਬਣਦੀ ਹੈ। ਪਰ ਅੱਜ ਸਨਾਤਨੀ ਵੀਰਾਂ ਨੇ ਦਰਿਆ ਦਿਲ ਦਿਖਾਉਂਦੇ ਹੋਏ ਇਸ ਦੀ ਗਲਤੀ ਨੂੰ ਮਾਫ ਕੀਤਾ ਹੈ। ਔਰ ਮੈਂ ਸਮਝਦਾ ਕਿ ਅੱਜ ਇੱਥੇ ਜਿਹੜਾ ਮੁਲਕ ਹੈ ਉਹ ਪੂਰਨ ਤੌਰ ਤੇ ਸੁਤੰਤਰ ਹੈ। ਕੋਈ ਕਿਸੇ ਧਰਮ ਨੂੰ ਆਪਣੀ ਰਹੁ ਰੀਤ ਨਾਲ ਮੰਨ ਸਕਦਾ, ਪੂਜ ਸਕਦਾ, ਕੋਈ ਕਿਸੇ ਨੂੰ ਨਹੀਂ ਰੋਕ ਸਕਦਾ। ਸੋ ਸਾਨੂੰ ਦੂਜਿਆਂ ਦੇ ਧਰਮ ਤੇ ਅਟੈਕ ਕਰਨ ਦਾ ਕੋਈ ਹੱਕ ਨਹੀਂ। ਸੋ ਜਿੱਥੇ ਸੈਂਡੀ ਭੱਜਲਾਂ ਵਾਲੇ ਨੇ ਗਲਤੀ ਕੀਤੀ ਹੈ ਔਰ ਸੈਂਡੀ ਭੱਜਲਾਂ ਵਾਲੇ ਨੇ ਇਹ ਪੂਰੀ ਆਵਾਮ ਵਿੱਚ, ਪੂਰੀ ਸੰਗਤ ਵਿੱਚ, ਪੂਰੇ ਸਨਾਤਨੀ ਸਮਾਜ ਵਿੱਚ ਆਪਣੇ ਕੀਤੇ ਦਾ ਪਛਤਾਵਾ ਕਰਕੇ ਆਪਣੀ ਗਲਤੀ ਮੰਨ ਲਈ ਹੈ ਔਰ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦਾ ਸੈਂਡੀ ਭੱਜਲਾਂ ਵਾਲੇ ਨੇ ਅਹਿਦ ਲਿਆ ਹੈ, ਕਸਮ ਲਈ ਹੈ ਕਿ ਨਹੀਂ ਕਰਦਾ। ਔਰ ਜਿਹੜੀ ਤੁਹਾਡੇ ਵੀਰਾਂ ਵੱਲੋਂ ਇਹਨੂੰ ਸਜ਼ਾ ਲਈ ਹੈ 11 ਦਿਨ ਗਊਸ਼ਾਲਾ ਦੀ ਸੇਵਾ ਕਰਨੀ, ਔਰ ਇਹਨੇ ਮਨਜ਼ੂਰ ਕੀਤੀ ਹੈ। ਇਹਨੂੰ ਅਸੀਂ ਪੁੱਛਿਆ ਵੀ ਸੇਵਾ ਤੈਨੂੰ ਧੱਕਾ ਤਾਂ ਨਹੀਂ ਲੱਗਦਾ ਹੈ, ਤੂੰ ਕਰ ਲਊ? ਗਊਸ਼ਾਲਾ ਵਿੱਚ ਸੇਵਾ ਕਰਾਂਗਾ। ਸੋ ਮੈਂ ਜਿੱਥੇ ਅੱਜ ਸੈਂਡੀ ਭੱਜਲਾਂ ਵਾਲੇ ਨੇ ਗਲਤੀ ਕੀਤੀ, ਮੈਂ ਬਾਕੀ ਸਮਾਜ ਨੂੰ ਬੇਨਤੀ ਕਰਦਾ, ਭਰਾਵੋ, ਪਹਿਲਾਂ ਸਾਡਾ ਧਰਮ ਹੈ ਮਨੁੱਖ ਧਰਮ, ਪਹਿਲਾਂ ਮਨੁੱਖ ਬਣੀਏ, ਫਿਰ ਹਿੰਦੂ, ਮੁਸਲਮਾਨ, ਸਿੱਖ ਹੋਣਾ। ਜਿਹੜਾ ਹਿੰਦੂ ਉਹ ਪੱਕਾ ਹਿੰਦੂ ਬਣੇ, ਜਿਹੜਾ ਸਿੱਖ ਉਹ ਪੱਕਾ ਸਿੱਖ ਬਣੇ, ਤਾਂ ਕਿ ਉਹਨੂੰ ਪਤਾ ਲੱਗੇ ਕਿ ਇੱਕ ਹਿੰਦੂ ਦੇ ਹਿੰਦੂ ਹੋਣ ਦੇ ਨਿਯਮ ਕੀ ਹੈ, ਹਿੰਦੂ ਦੀ ਸ਼ਰ੍ਹਾ ਕੀ ਹੈ, ਹਿੰਦੂ ਦੀ ਮਰਿਆਦਾ ਕੀ ਹੈ, ਹਿੰਦੂ ਹੋਣ ਦੇ ਕਰਤੱਵ ਕੀ ਨੇ, ਹਿੰਦੂ ਚੰਗਾ ਕਿੱਦਾਂ ਬਣਿਆ ਜਾ ਸਕਦਾ। ਜਿਹੜਾ ਸਿੱਖ ਹੈ ਉਹ ਸਿੱਖੀ ਦੀਆਂ ਰਹਿਤਾਂ ਨੂੰ ਸਮਝੇ ਕਿ ਚੰਗਾ ਸਿੱਖ ਕਿੱਦਾਂ ਬਣ ਸਕਾਂ, ਤਾਂ ਕਿ ਜਿਨ੍ਹਾਂ ਕਰਕੇ ਅਸੀਂ ਹਿੰਦੂ ਹਾਂ, ਜਿਨ੍ਹਾਂ ਕਰਕੇ ਅਸੀਂ ਸਿੱਖ ਹਾਂ, ਜਿਨ੍ਹਾਂ ਕਰਕੇ ਈਸਾਈ ਹਾਂ, ਜਿਹੜੀ ਸਾਡਾ ਮੁੱਢ ਹੈ ਭਾਵ, ਜਿਨ੍ਹਾਂ ਨੇ ਇਹ ਧਰਮ ਚਲਾਏ ਨੇ, ਉਹਨਾਂ ਦੀ ਜਿਹੜਾ ਮਾਣ ਹੋਵੇ, ਸਤਿਕਾਰ ਹੋਵੇ, ਨਾ ਕਿ ਉਹਨਾਂ ਦੇ ਧਰਮ ਨੂੰ ਵੱਟਾ ਲਾਈਏ, ਉਹਨਾਂ ਨੂੰ ਅਸੀਂ ਉਹਨਾਂ ਦੇ ਨਾਮ ਨੂੰ ਛੇੜਛਾੜ ਕਰਕੇ ਕਿਸੇ ਦੇ ਧਰਮ, ਕਿਸੇ ਦੇ ਹਿਰਦੇ ਨੂੰ ਵਲੂੰਧਰੀਏ। ਸੋ ਮੈਂ ਸਮਝਦਾ ਅੱਜ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਦਰਿਆ ਦਿਲ ਦਿਖਾਉਂਦੇ ਹੋਏ ਸੈਂਡੀ ਭੱਜਲ ਵਾਲੇ ਨੂੰ ਮਾਫ ਕੀਤਾ। ਮਨੁੱਖ ਗਲਤੀਆਂ ਦਾ ਪੁਤਲਾ ਹੈ, ਜੇ ਮਨੁੱਖ ਗਲਤੀ ਕਰਕੇ ਆਪਣੇ ਆਪ ਨੂੰ ਸੁਧਾਰ ਆਪਣੇ ਆਪ 'ਚ ਲੈ ਆਵੇ, ਮੈਂ ਸਮਝਾਂਗਾ।
ਨਾਮ ਦੇ ਸ਼ਖਸ ਨੇ ਫੇਸਬੁੱਕ ਤੇ ਪੋਸਟ ਪਾਈ ਸੀ ਸ਼ਰਾਧਾਂ ਦਿਨਾਂ ਵਿੱਚ, ਜਿਸ ਦੇ ਵਿੱਚ ਉਸਨੇ ਸਾਡੇ ਪਿਤਰਾਂ ਦਾ ਤੇ ਸਾਡੀ ਗਊ ਮਾਤਾ ਦਾ ਤੇ ਸਾਡੇ ਭਗਵਾਨ ਦਾ ਤੇ ਸਾਨੂੰ ਸਾਰੇ ਹਿੰਦੂ ਸਮਾਜ ਨੂੰ ਉੱਲੂ ਦੇ ਪੱਠੇ ਕਿਹਾ ਸੀ ਤੇ ਉਸ ਕਰਕੇ ਸਾਰਾ ਹਿੰਦੂ ਸਮਾਜ ਬਹੁਤ ਹੀ ਗੁੱਸੇ ਵਿੱਚ ਸੀ। ਤੇ ਕੱਲ ਅਸੀਂ ਇਸ ਤੇ ਥਾਣਾ ਵਿੱਚ ਗੜ੍ਹਸ਼ੰਕਰ ਵਿੱਚ ਆ ਕੇ ਤੇ FIR ਦਿੱਤੀ ਆ ਤੇ ਇੱਕ ਸਿਰਫ ਫੇਸਬੁੱਕ ਤੇ ਮੈਸੇਜ ਪਾਉਣ ਤੇ ਸਾਡਾ ਸਾਰਾ ਹਿੰਦੂ ਸਮਾਜ ਇਕੱਠਾ ਹੋਇਆ। ਸਾਰਿਆਂ ਦਾ ਪਹਿਲਾਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਉਸਨੇ ਅੱਜ ਸਾਡੇ ਵਿਚਕਾਰ ਮਹਾਰਾਜ ਪਹੁੰਚੇ ਨੇ ਖੁਰਾਲਗੜ੍ਹ ਸਾਹਿਬ ਤੋਂ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਖੇਚਲ ਦਿੱਤੀ ਤੇ ਇਹਨਾਂ ਦੇ ਕਰਕੇ ਹੀ ਸਾਡਾ ਸਮਾਜ ਇਸ ਮਾਫੀਨਾਮੇ ਤੇ ਮੰਨਿਆ ਕਿ ਚਲੋ ਮਾਫੀ ਦੇ ਦਿੰਦੇ ਉਹਨੂੰ, ਤੇ ਸ਼ਾਇਦ ਉਹ ਮਾਫੀ ਦੇ ਲਾਇਕ ਨਹੀਂ ਸੀ, ਪਰ ਫਿਰ ਵੀ ਅਸੀਂ ਮਹਾਰਾਜ ਦੀ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਕਿ ਇਹਨਾਂ ਦੇ ਕਰਕੇ ਸਾਡਾ ਸਮਾਜ ਬੜਾ ਮੁਸ਼ਕਿਲ ਨਾਲ ਠੰਡਾ ਕੀਤਾ ਸੀ ਤੇ ਮਾਫੀ ਦਿੱਤੀ ਆ। ਤੇ ਉਸਨੇ ਅੱਗੇ ਤੋਂ ਵਾਅਦਾ ਕੀਤਾ, ਜੇਕਰ ਅੱਗੇ ਤੋਂ ਮੈਂ ਕਰੂੰਗਾ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਅੱਗੇ ਤੋਂ ਅਸੀਂ ਸੈਂਡੀ ਭੱਜਲਾਂ ਵਾਲੇ ਨੂੰ ਕਹਿੰਦੇ ਕਿ ਅੱਗੇ ਤੋਂ ਕੋਈ ਇਦਾਂ ਦੀ ਗਲਤ ਹਰਕਤ ਨਾ ਕਰੇ ਜਿਸ ਕਰਕੇ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਸਮਾਜ ਨੂੰ ਕੋਈ ਠੇਸ ਪਹੁੰਚੇ। ਬੋਲੋ ਸੱਤਿਆ ਸਨਾਤਨ ਧਰਮ ਕੀ ਜੈ।